ਸਤਿ ਸ਼੍ਰੀ ਅਕਾਲ, ਮੈਂ ਹਾਂ ਧਰਮਜੀਤ ਸਿੰਘ ਸੁਰ ਸਿੰਘ। ਲੋਕ ਚਰਚਾ ਟੀਵੀ ਦਾ ਪ੍ਰੋਗਰਾਮ ਸਿਹਤ ਸੰਵਾਦ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਅਸੀਂ ਕਸਬਾ ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ ਸਥਿਤ ਅਕਾਲ ਸਹਾਇ ਆਈ ਕੇਅਰ ਸੈਂਟਰ ਦੇ ਮੈਨੇਜਿੰਗ ਡਾਇਰੈਕਟਰ ਅਤੇ ਅੱਖਾਂ ਦੇ ਮਾਹਿਰ ਡਾਕਟਰ, ਡਾਕਟਰ ਹਰਪ੍ਰੀਤ ਜੀ ਸਿੰਘ ਢਿੱਲੋਂ ਜੀ ਨਾਲ ਚਿੱਟਾ ਮੋਤੀਆ ਅਤੇ ਕਾਲਾ ਮੋਤੀਆ ਰੋਗ ਸੰਬੰਧੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
Welcome ਜੀ।
ਡਾਕਟਰ ਸਾਹਿਬ, ਇਹ ਚਿੱਟਾ ਮੋਤੀਆ ਕੀ ਹੁੰਦਾ ਹੈ?
ਧਰਮਜੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਦਰਸ਼ਕਾਂ ਦੇ ਰੂਬਰੂ ਕਰਵਾ ਰਹੇ ਹੋ। ਜਿਹੜਾ ਚਿੱਟਾ ਮੋਤੀਆ ਹੈ, ਇਹ ਆਮ ਜਿਹੜਾ ਚਿੱਟਾ ਮੋਤੀਆ ਹੈ, ਉਮਰ ਦੇ ਲਿਹਾਜ਼ ਨਾਲ ਆਉਣ ਵਾਲੀ ਬਿਮਾਰੀ ਹੈ। 55 ਸਾਲ ਦੀ ਉਮਰ ਤੋਂ ਬਾਅਦ ਜਿਵੇਂ ਇਨਸਾਨ ਬਜ਼ੁਰਗ ਹੁੰਦਾ ਹੈ, ਉਹਦੇ ਸਾਰੇ ਸਰੀਰ 'ਚ ਉਮਰ ਦੇ ਲਿਹਾਜ਼ ਨਾਲ ਤਬਦੀਲੀਆਂ ਆਉਂਦੀਆਂ, ਬਜ਼ੁਰਗੀ ਆਉਂਦੀ ਹੈ। ਇਸੇ ਤਰ੍ਹਾਂ ਹੀ ਜਿਹੜਾ ਅੱਖਾਂ ਦੇ ਵਿੱਚ ਕੁਦਰਤੀ ਲੈਂਜ ਹੁੰਦਾ ਹੈ, ਉਹ ਧੁੰਦਲਾ ਹੋਣਾ ਸ਼ੁਰੂ ਹੋ ਜਾਂਦਾ ਹੈ। ਠੀਕ ਹੈ। ਤੇ ਉਹ ਜਦੋਂ ਇੰਨਾ ਧੁੰਦਲਾ ਹੋ ਜੇ ਕਿ ਉਹਦੇ ਰੋਜ਼ਾਨਾ ਦੇ ਕੰਮਕਾਰ 'ਚ ਉਹਨੂੰ ਮੁਸ਼ਕਲ ਆਉਣੀ ਸ਼ੁਰੂ ਹੋ ਜੇ, ਤੇ ਫਿਰ ਅਸੀਂ ਲੈਂਜ ਨੂੰ ਐਕਸਚੇਂਜ ਕਰਕੇ ਫੇਕੋ ਸਰਜਰੀ ਰਾਹੀਂ ਨਵਾਂ ਲੈਂਜ ਅੱਖ ਦੇ ਵਿੱਚ ਫਿੱਟ ਕਰ ਦਿੰਦੇ ਹਾਂ ਤੇ ਮਰੀਜ਼ ਦੀ ਨਜ਼ਰ ਪਹਿਲਾਂ ਵਰਗੀ ਦੁਬਾਰਾ ਬਰਕਰਾਰ ਹੋ ਜਾਂਦੀ ਹੈ। ਜੀ। ਦੂਸਰੀ ਕਿਸਮ ਦਾ ਚਿੱਟਾ ਮੋਤੀਆ ਜਿਹੜਾ, ਉਹ ਅੱਖ ਜਾਂ ਸਰੀਰ ਦੀਆਂ ਹੋਰ ਵੱਖ-ਵੱਖ ਬਿਮਾਰੀਆਂ ਕਰਕੇ ਹੁੰਦਾ ਹੈ। ਜਿਵੇਂ ਕੋਈ ਮਰੀਜ਼ ਲਗਾਤਾਰ ਦਵਾਈਆਂ ਖਾਂਦਾ ਜਾਂ ਉਹਦੇ ਸਰੀਰ 'ਚ ਕੋਈ ਰੋਗ ਨੇ, ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਜਾਂ ਮਰੀਜ਼ ਹੋਰ ਸਾਹ ਦੀਆਂ ਦਵਾਈਆਂ ਖਾਂਦਾ ਹੈ ਜਾਂ ਉਹ ਅਲਰਜੀ ਦੀਆਂ ਦਵਾਈਆਂ ਖਾਂਦਾ ਹੈ, ਦਰਦਾਂ ਦੀਆਂ ਦਵਾਈਆਂ ਖਾਂਦਾ ਹੈ, ਉਹ ਉਹਨਾਂ ਕਰਕੇ ਮਰੀਜ਼ ਨੂੰ ਉਸ ਉਮਰ ਨਾਲੋਂ ਪਹਿਲਾਂ ਹੀ ਚਿੱਟਾ ਮੋਤੀਆ ਹੋ ਜਾਂਦਾ ਹੈ। 40-45 ਸਾਲ ਦੀ ਉਮਰ 'ਚ ਚਿੱਟਾ ਮੋਤੀਆ ਹੋ ਜਾਂਦਾ ਹੈ। ਤੇ ਇੱਕ ਤੀਸਰੀ ਕਿਸਮ ਦਾ ਚਿੱਟਾ ਮੋਤੀਆ ਜਿਹੜਾ ਬਹੁਤ ਘੱਟ ਮਾਤਰਾ 'ਚ ਹੁੰਦਾ ਹੈ, ਉਹ ਹੁੰਦਾ ਜਮਾਂਦਰੂ ਚਿੱਟਾ ਮੋਤੀਆ। ਅੱਛਾ। ਜਦੋਂ ਬੱਚਾ ਮਾਂ ਦੇ ਪੇਟ ਵਿੱਚ ਹੁੰਦਾ ਹੈ ਤੇ ਬੱਚੇ ਦੀ ਮਾਂ ਉਸ ਗਰਭ ਅਵਸਥਾ ਦੌਰਾਨ ਕੁਝ ਇਹੋ ਜਿਹੀਆਂ ਦਵਾਈਆਂ ਜਿਹੜੀਆਂ ਨਹੀਂ ਵਰਤਣੀਆਂ ਚਾਹੀਦੀਆਂ, ਜਿਵੇਂ ਕਿ ਹਲਕਾ ਦੀ ਵੈਕਸੀਨ ਜਾਂ ਕਲੋਰੋਕੁਇਨ ਫਾਸਫੇਟ, ਇਸ ਟਾਈਪ ਦੀਆਂ ਦਵਾਈਆਂ ਜਦੋਂ ਮਾਂ ਭੁਲੇਖੇ ਨਾਲ ਲੈ ਲੈਂਦੀ ਹੈ, ਤੇ ਜਿਹੜਾ ਬੱਚਾ ਜੰਮਦਾ ਹੈ, ਉਹਦੀਆਂ ਅੱਖਾਂ 'ਚ ਜਮਾਂਦਰੂ ਚਿੱਟਾ ਮੋਤੀਆ ਹੁੰਦਾ ਹੈ। ਪਰ ਜਿੰਨੀ ਵੀ ਕਿਸਮ ਦਾ ਮੋਤੀਆ ਹੋਵੇ, ਚਿੱਟਾ ਮੋਤੀਆ, ਉਹਨਾਂ ਸਾਰਿਆਂ ਦਾ ਇੱਕੋ ਇੱਕ ਹੱਲ ਆਪਰੇਸ਼ਨ ਹੈ। ਅਸੀਂ ਫੇਕੋ ਸਰਜਰੀ ਰਾਹੀਂ ਚਿੱਟਾ ਮੋਤੀਆ ਉਤਾਰ ਕੇ ਤੇ ਉਹਦੀ ਅੱਖ ਵਿੱਚ ਲੈਂਜ ਫਿੱਟ ਕਰਕੇ ਉਹਨੂੰ ਠੀਕ ਕਰ ਦਿੰਦੇ ਹਾਂ, ਮਰੀਜ਼ ਦੀ ਨਜ਼ਰ ਬਿਲਕੁਲ ਠੀਕ ਹੋ ਜਾਂਦੀ ਹੈ।
ਹਾਂਜੀ। ਤੇ ਡਾਕਟਰ ਸਾਹਿਬ, ਇਹ ਕਾਲੇ ਮੋਤੀਆ ਬਾਰੇ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਇਹ ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਧਰਮਜੀਤ ਜੀ। ਆਮ ਭਾਸ਼ਾ 'ਚ ਜਿਵੇਂ ਅਸੀਂ ਮੋਤੀਆ ਗਿਣਦੇ ਹਾਂ ਤੇ ਚਿੱਟੇ ਤੇ ਕਾਲੇ ਮੋਤੀਏ ਨੂੰ ਅਸੀਂ ਭਰਾ ਹੀ ਸਮਝ ਲੈਂਦੇ ਹਾਂ। ਹਾਂਜੀ। ਪਰੰਤੂ ਅਸਲੀਅਤ ਵਿੱਚ ਕਾਲਾ ਮੋਤੀਆ ਜਿਹੜਾ, ਉਹ ਇੱਕ ਬਿਲਕੁਲ ਵੱਖਰੀ ਕਿਸਮ ਦੀ ਬਿਮਾਰੀ ਹੈ। ਠੀਕ ਹੈ। ਕਾਲਾ ਮੋਤੀਆ ਇੱਕ ਬਿਮਾਰੀ ਨਹੀਂ, ਉਹਨੂੰ ਇੱਕ ਅਸੀਂ ਬਿਮਾਰੀਆਂ ਦਾ ਸਮੂਹ ਕਵਾਂਗੇ। ਕਾਲਾ ਮੋਤੀਆ ਦੋ ਕਿਸਮ ਦਾ ਹੁੰਦਾ ਹੈ। ਪਹਿਲੀ ਕਿਸਮ ਦਾ ਕਾਲਾ ਮੋਤੀਆ ਜਿਹੜਾ, ਉਹ 40 ਸਾਲ ਦੀ ਉਮਰ 'ਚ ਸ਼ੁਰੂ ਹੋ ਜਾਂਦਾ ਹੈ। ਉਹਨੂੰ ਅਸੀਂ ਕਹਿੰਦੇ ਹਾਂ ਖੁੱਲ੍ਹੇ ਹੋਏ ਐਂਗਲ ਵਾਲਾ ਕਾਲਾ ਮੋਤੀਆ, ਓਪਨ ਐਂਗਲ ਗਲੂਕੋਮਾ। ਉਹ ਜ਼ਿਆਦਾਤਰ ਜੱਦੀ ਪੁਸ਼ਤੀ ਹੁੰਦਾ ਹੈ, ਦੂਸਰਾ ਉਹ ਕੁਝ ਬਿਮਾਰੀਆਂ ਜਾਂ ਦਵਾਈਆਂ ਕਰਕੇ ਵੀ ਹੋ ਜਾਂਦਾ ਹੈ। ਤੇ ਉਹਦੇ ਵਿੱਚ 40 ਸਾਲ ਦੀ ਉਮਰ ਤੋਂ ਬਾਅਦ ਮਰੀਜ਼ ਦੀ ਬੜੀ ਹੌਲੀ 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 ਨਜ਼ਰ ਘਟਦੀ ਜਾਂਦੀ ਹੈ। ਧਿਆਨ ਦੇਣ ਯੋਗ ਵਾਲੀ ਗੱਲ ਇਹ ਆ ਵੀ ਜਿਹੜਾ ਕਾਲੇ ਮੋਤੀਏ ਵਿੱਚ ਨਜ਼ਰ ਘਟਦੀ ਹੈ, ਉਹ ਪਰਮਾਨੈਂਟ ਵਿਜ਼ਨ ਲਾਸ, ਪੱਕੇ ਤੌਰ ਤੇ ਨਜ਼ਰ ਘਟਦੀ ਹੈ ਮਰੀਜ਼ ਦੀ, ਭਾਵੇਂ 5-10% ਕਰਕੇ ਨਜ਼ਰ ਘਟ ਰਹੀ ਹੈ। ਤੇ ਜੇ ਸਮੇਂ ਸਿਰ ਉਹਦਾ ਇਲਾਜ ਨਾ ਕੀਤਾ ਜਾਵੇ ਤੇ 40 ਸਾਲ ਦੀ ਉਮਰ ਤੋਂ ਸ਼ੁਰੂ ਹੋਇਆ ਕਾਲਾ ਮੋਤੀਆ 50 ਸਾਲ ਤੱਕ ਜਾਂਦੇ ਜਾਂਦੇ ਇੱਕ ਅੱਖ ਦੀ ਨਜ਼ਰ ਖਤਮ ਕਰ ਦਿੰਦਾ ਹੈ ਤੇ ਆਉਣ ਵਾਲੇ 10 ਸਾਲਾਂ 'ਚ ਦੂਸਰੀ ਅੱਖ ਦੀ ਨਜ਼ਰ ਵੀ ਖਤਮ ਕਰ ਦਿੰਦਾ ਹੈ। ਤੇ ਆਮ ਇਹ ਵੇਖਿਆ ਗਿਆ ਹੈ ਵੀ ਮਰੀਜ਼ ਜੋ ਸਾਡੇ ਕੋਲ ਕਾਲੇ ਮੋਤੀਏ ਵਾਲੇ ਪਹੁੰਚਦੇ ਆ ਤੇ ਉਹ ਕਾਫੀ ਹੱਦ ਤੱਕ ਆਪਣੀ ਨਜ਼ਰ ਦਾ ਨੁਕਸਾਨ ਉਹਨਾਂ ਕਰਵਾਇਆ ਹੁੰਦਾ ਹੈ ਤੇ ਫਿਰ ਜੋ ਨਜ਼ਰ ਬਚੀ ਹੋਵੇ, ਉਹਨੂੰ ਬਚਾਉਣ ਵਾਸਤੇ ਅਸੀਂ ਆਪਣਾ ਚਾਰਾ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ। ਦੂਸਰੀ ਕਿਸਮ ਦਾ ਜਿਹੜਾ ਕਾਲਾ ਮੋਤੀਆ ਹੈ, ਉਹਦੇ 'ਚ ਅੱਖ ਦੇ ਐਂਗਲ ਕਲੋਜ਼ਡ ਹੁੰਦੇ ਨੇ, ਅੱਖ ਦੇ ਐਂਗਲ ਨੈਰੋ ਹੁੰਦੇ, ਤੰਗ ਹੁੰਦੇ ਨੇ, ਤਾਂ ਕਰਕੇ ਕਾਲਾ ਮੋਤੀਆ ਹੁੰਦਾ ਹੈ। ਉਹ ਅੱਖ ਦੀ ਜਿਹੜੀ ਅਨਾਟਮੀ ਆ, ਅੱਖ ਦੀ ਜਿਹੜੀ ਬਣਤਰ ਆ, ਉਹਦੇ ਵਿੱਚ ਹੀ ਕੁਝ ਸ਼ੁਰੂ ਤੋਂ ਹੀ ਇਦਾਂ ਦੇ ਤਬਦੇ ਹੁੰਦੀਆਂ ਨੇ, ਉਹਦੀ ਬਣਤਰ ਇਦਾਂ ਦੀ ਹੁੰਦੀ ਹੈ ਵੀ ਉਹਦੇ 'ਚ ਕਾਲਾ ਮੋਤੀਆ ਹੋਣ ਦਾ ਡਰ ਹੁੰਦਾ ਹੈ। ਔਰ ਉਹ ਜਿਹੜਾ ਕਾਲਾ ਮੋਤੀਆ ਹੈ, ਕਲੋਜ਼ਡ ਐਂਗਲ ਗਲੂਕੋਮਾ, ਉਹ ਇੱਕ ਰਾਤ 'ਚ ਹੀ ਨਜ਼ਰ ਬੰਦ ਕਰ ਸਕਦਾ ਹੈ। ਮਰੀਜ਼ ਦਾ ਇੱਕਦਮ ਪ੍ਰੈਸ਼ਰ ਵੱਧ ਜਾਂਦਾ ਹੈ। ਕਾਲੇ ਮੋਤੀਏ 'ਚ ਮਰੀਜ਼ ਦੀ ਅੱਖ ਦਾ ਪ੍ਰੈਸ਼ਰ ਵੱਧਦਾ ਹੈ, ਉਹਦੀ ਨਜ਼ਰ ਵਾਲੀ ਨਾੜੀ ਤੇ ਦਬਾਅ ਪੈਂਦਾ ਹੈ ਤੇ ਉਹਦੀ ਪੱਕੇ ਤੌਰ ਤੇ ਪਿੱਛੋਂ ਨਜ਼ਰ ਘਟਦੀ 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 ਘਟ ਜਾਂਦੀ ਹੈ। ਤੇ ਇਲਾਜ ਜਿਹੜਾ ਕਾਲੇ ਮੋਤੀਏ ਦਾ ਹੈ, ਉਹਦੇ 'ਚ ਪਹਿਲਾ ਤੇ ਮੈਡੀਕਲ ਇਲਾਜ ਹੈ, ਦਵਾਈਆਂ ਨਾਲ ਉਹਨੂੰ ਪ੍ਰੈਸ਼ਰ ਉਹਦਾ ਠੀਕ ਰੱਖਿਆ ਜਾਂਦਾ ਹੈ। ਦੂਸਰਾ ਇਲਾਜ ਕੁਝ ਕੇਸਾਂ 'ਚ ਸਾਨੂੰ ਲੇਜ਼ਰ ਕਰਨੀ ਪੈਂਦੀ ਹੈ। ਲੇਜ਼ਰ ਦੇ ਨਾਲ ਅਸੀਂ ਪੈਰੀਫਰਲ ਆਇਰਿਡੈਕਟਮੀ ਨੂੰ ਕਹਿੰਦੇ, ਯੈਗ PI, ਉਹ ਕਰ ਦਿੰਦੇ ਆ। ਤੇ ਤੀਸਰੇ ਕੇਸ ਸਾਨੂੰ ਕਈ ਕੇਸਾਂ 'ਚ ਸਰਜਰੀ ਵੀ ਕਰਨੀ ਪੈਂਦੀ ਹੈ। ਤੇ ਕਾਲੇ ਮੋਤੀਏ ਦਾ ਵੀ ਇਲਾਜ, ਮਰੀਜ਼ ਅਗਰ ਸਾਡੇ ਕੋਲ ਸਮੇਂ ਸਿਰ ਆਉਂਦਾ ਹੈ ਤੇ ਕਾਲੇ ਮੋਤੀਏ ਦਾ ਵੀ ਬਹੁਤ ਕਾਮਯਾਬ ਔਰ ਪਰਮਾਨੈਂਟ ਇਲਾਜ ਹੈ।
ਡਾਕਟਰ ਸਾਹਿਬ, ਚਿੱਟਾ ਤੇ ਕਾਲੇ ਮੋਤੀਏ ਦੇ ਵਿੱਚ ਫਰਕ ਬਾਰੇ ਸਾਨੂੰ ਦੱਸੋ।
ਠੀਕ ਹੈ। ਮੈਂ ਜੀ ਇੱਕ ਧਰਮਜੀਤ ਜੀ, ਇੱਕ ਮੈਂ ਤੁਹਾਨੂੰ ਸਾਦੀ ਉਦਾਹਰਨ ਦਿਆਂ ਜਿਹਦੇ ਨਾਲ ਮੇਰੇ ਆਪਣੇ ਦਰਸ਼ਕਾਂ ਨੂੰ ਵੀ ਇਹ ਗੱਲ ਸਪਸ਼ਟ ਹੋ ਜੇ। ਚਿੱਟਾ ਮੋਤੀਆ ਮਰੀਜ਼ ਐਉਂ ਸਮਝੇ ਵੀ ਜਿਵੇਂ ਮਰੀਜ਼ ਦੇ ਪਿੱਤੇ 'ਚ ਪੱਥਰੀ ਹੈ ਤੇ ਡਾਕਟਰ ਨੇ ਪਿੱਤਾ ਕੱਢਤਾ ਤੇ ਉਹਦਾ ਪੱਕਾ ਇਲਾਜ ਹੋ ਗਿਆ, ਦੁਬਾਰਾ ਉਹਨੂੰ ਨਾ ਡਾਕਟਰ ਕੋਲ ਜਾਣ ਦੀ ਲੋੜ ਹੈ, ਇਲਾਜ ਵੀ ਉਹਦਾ ਪਰਮਾਨੈਂਟ ਹੋ ਗਿਆ।
ਠੀਕ ਹੈ।
ਤੇ ਕਾਲੇ ਮੋਤੀਏ ਨੂੰ ਤੁਸੀਂ ਐਂ ਸਮਝੋ ਜਿਵੇਂ ਕਿਸੇ ਨੂੰ ਹਾਰਟ ਦਾ, ਦਿਲ ਦਾ ਰੋਗ ਲੱਗ ਗਿਆ। ਹੁਣ ਜਿਹਨੂੰ ਦਿਲ ਦਾ ਰੋਗ ਹੈ, ਉਹਨੇ ਦਵਾਈਆਂ ਵੀ ਸਾਰੀ ਉਮਰ ਖਾਣੀਆਂ ਨੇ, ਡਾਕਟਰ ਕੋਲ ਜਾਣਾ ਵੀ ਸਾਰੀ ਉਮਰ ਹੈ, ਲੋੜ ਪੈਣ ਤੇ ਉਹਨੇ ਸਟੰਟ ਵੀ ਪਵਾਉਣਾ ਹੈ ਤੇ ਨਾ ਕੰਮ ਚੱਲੇ ਫਿਰ ਬਾਈਪਾਸ ਸਰਜਰੀ ਵੀ ਹੋਣੀ ਹੈ। ਇਹ ਇੱਕ ਲੰਮਾ ਚੌੜਾ ਟ੍ਰੀਟਮੈਂਟ ਹੈ। ਦਿਲ ਦਾ ਮਰੀਜ਼ ਬਣ ਗਿਆ, ਦਿਲ ਦਾ ਰੋਗੀ ਹੋਵੇ ਤੇ ਉਹਦਾ ਲੰਮਾ ਚੌੜਾ ਟ੍ਰੀਟਮੈਂਟ ਹੈ। ਤੇ ਪਿੱਤੇ ਦੀ ਪੱਥਰੀ ਵਾਲਾ ਤੇ ਇੱਕ ਵਾਰੀ ਇਲਾਜ ਕਰਾਇਆ ਤੇ ਵਿਹਲਾ। ਇਸੇ ਤਰ੍ਹਾਂ ਹੀ ਚਿੱਟੇ ਮੋਤੀਏ ਵਾਲਾ ਜਿਹੜਾ ਮਰੀਜ਼, ਉਹ ਲੈਂਜ ਪਵਾ ਕੇ ਤੇ ਬਿਲਕੁਲ ਸੈਟੀਸਫਾਈ ਹੋ ਜਾਂਦਾ ਹੈ। ਤੇ ਕਾਲੇ ਮੋਤੀਏ ਵਾਲੇ ਮਰੀਜ਼ ਕਈ ਵਾਰੀ ਭੁਲੇਖੇ 'ਚ ਰਹਿੰਦੇ ਵੀ ਸਾਡਾ ਵੀ ਉਹਦੇ ਵਾਂਗੂ ਅਸੀਂ ਜਾਵਾਂਗੇ ਤੇ ਕਈ ਵਾਰੀ ਸਾਡਾ ਇਲਾਜ ਹੋ ਜਾਏਗਾ, ਜਦੋਂ ਕਿ ਕਾਲੇ ਮੋਤੀਏ ਦਾ ਇਲਾਜ ਦਿਲ ਦੇ ਰੋਗ ਵਾਂਗੂ ਸਾਰੀ ਉਮਰ ਚੱਲਦਾ ਰਹਿੰਦਾ ਹੈ। ਤੇ ਬੇਸਿਕਲੀ ਕਾਲੇ ਮੋਤੀਏ ਦੇ ਮਰੀਜ਼ ਨੂੰ ਜ਼ਿਆਦਾ ਅਲਰਟ ਹੋਣਾ ਚਾਹੀਦਾ ਹੈ, ਕਿਉਂਕਿ ਉਹ 'ਚ ਜਿਹੜੀ ਨਜ਼ਰ ਦਾ ਨੁਕਸਾਨ ਹੋਣਾ ਹੈ, ਉਹ ਪੱਕੇ ਤੌਰ ਤੇ ਹੋ ਜਾਂਦਾ ਹੈ, ਜਿਹੜੀ ਨਜ਼ਰ ਨੂੰ ਅਸੀਂ ਵਾਪਸ ਨਹੀਂ ਕਰ ਸਕਦੇ।
ਡਾਕਟਰ ਸਾਹਿਬ, ਦਰਸ਼ਕਾਂ ਨੂੰ ਤੁਸੀਂ ਚਿੱਟਾ ਅਤੇ ਕਾਲੇ ਮੋਤੀਆ ਦੇ ਰੋਕਥਾਮ ਸੰਬੰਧੀ ਕੀ ਸੁਝਾਅ ਦੇਣਾ ਚਾਹੋਗੇ?
ਇਹਦੇ ਵਾਸਤੇ ਧਰਮਜੀਤ ਜੀ, ਮੇਰਾ ਮੁੱਢਲਾ ਸੁਝਾਅ ਇਹ ਹੈ ਵੀ 18-20 ਸਾਲ ਦੀ ਉਮਰ ਤੋਂ ਪਹਿਲਾਂ ਹਰੇਕ ਬੱਚੇ ਦੀ ਹਰ 6 ਮਹੀਨੇ ਬਾਅਦ ਅੱਖਾਂ ਦੀ ਜਾਂਚ ਜ਼ਰੂਰੀ ਹੈ। ਉਹਦੀ ਜਾਂਚ ਹੋਣੀ ਚਾਹੀਦੀ ਹੈ, ਨਜ਼ਰ ਟੈਸਟ ਹੋਣੀ ਚਾਹੀਦੀ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਜਿਹੜਾ ਵਿਚਲਾ ਪੀਰੀਅਡ ਆ 20 ਤੋਂ 40 ਸਾਲ ਵਾਲਾ, ਉਹਦੇ 'ਚ ਬਹੁਤ ਘੱਟ ਚਾਂਸ ਹੁੰਦੇ ਆ ਬਿਮਾਰੀ ਲੱਗਣ ਦੇ। 40 ਸਾਲ ਦੀ ਉਮਰ ਤੋਂ ਬਾਅਦ ਫੇਰ ਉਸੇ ਰੂਲ ਨੂੰ ਫੋਲੋ ਕਰਨਾ ਚਾਹੀਦਾ। 40 ਸਾਲ ਦੀ ਉਮਰ ਤੋਂ ਬਾਅਦ ਹਰ 6 ਮਹੀਨੇ ਬਾਅਦ ਅੱਖਾਂ ਦੀ ਜਾਂਚ ਹੋਣੀ ਚਾਹੀਦੀ ਹੈ। ਤੇ ਸੁਝਾਅ ਮੇਰੇ ਵੱਲੋਂ ਇਹੀ ਹੈ ਵੀ ਜੇ ਮਰੀਜ਼ ਦੀ ਜਾਂਚ ਹੁੰਦੀ ਰਹੇਗੀ, ਸਮੇਂ ਸਿਰ ਉਹਦੀ ਬਿਮਾਰੀ ਦਾ ਪਤਾ ਲੱਗ ਜਾਏਗਾ ਤੇ ਉਹਦਾ ਇਲਾਜ ਕਰਨ 'ਚ ਸਾਨੂੰ ਵੀ ਬਹੁਤ ਸੌਖਿਆਈ ਹੁੰਦੀ ਆ ਤੇ ਮਰੀਜ਼ ਨੂੰ ਵੀ ਅੱਗੇ ਜਾ ਕੇ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਤੇ ਮੇਰੀ ਸਾਰਿਆਂ ਨੂੰ ਇਹੋ ਹੀ ਬੇਨਤੀ ਹੈ ਵੀ ਹਰ 6 ਮਹੀਨੇ ਬਾਅਦ ਆਪਣੀ ਅੱਖਾਂ ਦੀ ਜਾਂਚ ਕਿਸੇ ਚੰਗੇ ਹਸਪਤਾਲ ਤੋਂ, ਮਾਹਿਰ ਡਾਕਟਰ ਤੋਂ ਜ਼ਰੂਰ ਕਰਵਾਓ।
ਧੰਨਵਾਦ ਡਾਕਟਰ ਸਾਹਿਬ, ਤੁਸੀਂ ਕੀਮਤੀ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ।
ਹਾਂ, ਧੰਨਵਾਦ ਧਰਮਜੀਤ ਜੀ ਤੁਹਾਡਾ ਤੇ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਸੋ ਇਹ ਸਨ ਅੱਖਾਂ ਦੇ ਮਾਹਿਰ ਡਾਕਟਰ, ਡਾਕਟਰ ਹਰਪ੍ਰੀਤਜੀਤ ਸਿੰਘ ਢਿੱਲੋਂ ਜੀ, ਜਿਨ੍ਹਾਂ ਨੇ ਕਿ ਸਾਡੇ ਨਾਲ ਕੀਮਤੀ ਜਾਣਕਾਰੀ ਆ ਜਿਹੜੀ ਉਹ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਕਿ ਦਰਸ਼ਕਾਂ ਲਈ ਇਹ ਜਾਣਕਾਰੀ ਲਾਹੇਵੰਦ ਸਿੱਧ ਹੋਵੇਗੀ। ਵੇਖਦੇ ਰਹੋ ਲੋਕ ਚਰਚਾ ਟੀਵੀ।